ਬੀਤੇ ਦਿਨੀਂ ਜਿੱਥੇ ਦੇਸ਼ ਮਜ਼ਦੂਰ ਦਿਹਾੜਾ ਮਨਾ ਰਿਹਾ ਸੀ, ਪਰ ਮਜ਼ਦੂਰਾਂ ਦੀ ਅਸਲੀ ਹਾਲਤ ਕੁਝ ਹੋਰ ਹੀ ਸਾਹਮਣੇ ਆਈ ਹੈ। ਗਰਮੀ ਤੋਂ ਬਚਾਉਣ ਦੇ ਲਈ ਸਿਰ ਤੇ ਸ਼ੈੱਡ ਤੱਕ ਨਹੀਂ ਪਵਾਇਆ ਕਿਸੇ ਸਰਕਾਰ ਨੇ। ਧੁੱਪ ਦੇ ਵਿੱਚ ਖੜੇ ਹੋ ਕੇ ਕਿਵੇਂ ਕੰਮ ਕਰਦੇ ਨੇ, ਕੰਮ ਮਿਲਣ ਦੀ ਆਸ ਦੇ ਵਿੱਚ ਇੱਥੇ ਖੜੇ ਹੁੰਦੇ ਨੇ। ਤਸਵੀਰਾਂ ਮਜ਼ਦੂਰਾਂ ਦੀਆਂ ਮਜ਼ਦੂਰ ਦਿਵਸ ਤੇ ਬੇਹੱਦ ਵਾਇਰਲ ਹੋ ਰਹੀਆਂ ਨੇ। ਪੰਜਾਬ ਦੇ ਵਿੱਚ ਮਜ਼ਦੂਰ ਦਿਵਸ ਦੀ ਛੁੱਟੀ ਦਾ ਐਲਾਨ ਤਾਂ ਬੇਸ਼ੱਕ ਕਰ ਦਿੱਤਾ ਗਿਆ, ਪਰ ਦੂਜੇ ਪਾਸੇ ਕਾਦੀਆਂ ਵਿਖੇ ਮਜ਼ਦੂਰਾਂ ਦੀ ਹਾਲਤ ਤਰਸਯੋਗ ਵੇਖੀ ਗਈ। ਮਜ਼ਦੂਰਾਂ ਦਾ ਕਹਿਣਾ ਹੈ ਕਿ ਦੇਸ਼ ਆਜ਼ਾਦ ਹੋਏ ਨੂੰ 76 ਸਾਲ ਤੋਂ ਵੱਧ ਦਾ ਸਮਾਂ ਹੋ ਗਿਆ, ਪਰ ਕਾਦੀਆਂ ਵਿੱਚ ਅੱਜ ਤੱਕ ਕਿਸੇ ਸਰਕਾਰ ਨੇ ਮਜ਼ਦੂਰਾਂ ਦੇ ਲਈ ਕੋਈ ਪੁਖਤਾ ਪ੍ਰਬੰਧ ਤੱਕ ਨਹੀਂ ਕੀਤੇ। ਮਜ਼ਦੂਰਾਂ ਦੇ ਬੈਠਣ ਦੇ ਲਈ, ਦੂਰ ਖੜੇ ਹੋਣ ਦੇ ਲਈ ਵੀ ਕੋਈ ਜਗ੍ਹਾ ਨਹੀਂ ਹੈ। ਪਿਛਲੇ ਲੰਬੇ ਸਮੇਂ ਤੋਂ ਮਜ਼ਦੂਰਾਂ ਵੱਲੋਂ ਸ਼ੈੱਡ ਦੀ ਮੰਗ ਕੀਤੀ ਜਾ ਰਹੀ ਸੀ, ਪਰ ਕਿਸੇ ਸਰਕਾਰ ਨੇ ਅੱਜ ਤੱਕ ਕੋਈ ਸੁਣਵਾਈ ਨਹੀਂ ਕੀਤੀ। ਮਜ਼ਦੂਰ ਆਪਣੇ ਆਪਣੇ ਪਿੰਡਾਂ ਤੋਂ ਦਿਹਾੜੀ ਕਰਨ ਦੇ ਲਈ ਆਸ ਦੇ ਵਿੱਚ ਇਸ ਜਗ੍ਹਾ ਤੇ ਆਉਂਦੇ ਨੇ। ਖੁੱਲੇ ਆਸਮਾਨ ਹੇਠ ਤਪਦੀ ਧੁੱਪ ਅਤੇ ਗਰਮੀ ਵਿੱਚ ਖੜੇ ਹੋ ਜਾਂਦੇ ਨੇ ਤਾਂ ਕਿ ਕੰਮ ਮਿਲੇ। ਕੰਮ ਦੇ ਇੰਤਜ਼ਾਰ ਦੇ ਵਿੱਚ ਘੰਟੋਂ ਖੜੇ ਰਹਿੰਦੇ ਨੇ। ਕੁਝ ਮਜ਼ਦੂਰ ਤਾਂ ਕੰਮ ਨਾ ਮਿਲਣ ਤੋਂ ਬਾਅਦ ਖਾਲੀ ਹੱਥ ਵਾਪਸ ਚਲੇ ਜਾਂਦੇ ਨੇ। ਉੱਥੇ ਹੀ ਕਾਦੀਆਂ ਦੇ ਸਮਾਜ ਸੇਵੀ ਨੇ ਕਿਹਾ ਕਿ ਕੌਮੀ ਪੱਧਰ ਤੇ ਮਜ਼ਦੂਰ ਦਿਹਾੜਾ ਮਨਾਉਣ ਦਾ ਕੀ ਫਾਇਦਾ, ਜੇਕਰ ਮਜ਼ਦੂਰਾਂ ਦੀਆਂ ਸਮੱਸਿਆਵਾਂ ਸਰਕਾਰ ਨਹੀਂ ਸੁਣ ਸਕਦੀ ਤੇ ਉਸ ਦਾ ਧਿਆਨ ਨਹੀਂ ਦੇ ਸਕਦੀ ਉਸ ਵੱਲ। ਵੱਡੇ ਵੱਡੇ ਮਹਿਲ ਅਤੇ ਇਮਾਰਤਾਂ ਖੜੀਆਂ ਕਰਨ ਵਾਲੇ ਮਜ਼ਦੂਰ ਆਪਣੇ ਲਈ ਇੱਕ ਛੱਤ ਤੋਂ ਵੀ ਵਾਂਝੇ ਨੇ। ਸਰਕਾਰ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ ਹੈ।
ਮੇਰਾ ਨਾਮ ਜਸਪਾਲ ਸਿੰਘ ਜੀ, ਪਿੰਡ ਮੇਰਾ ਢਪਈ ਹੈ ਜੀ। ਮੈਂ ਬੇਨਤੀ ਕਰਦਾ ਵਾਂ ਸਰਕਾਰ ਨੂੰ ਕਿ ਸਾਡੇ ਕੋਲ ਕੋਈ ਰੁਜ਼ਗਾਰ ਨਹੀਂ ਹੈਗਾ, ਅਸੀਂ ਮਜ਼ਦੂਰ ਲੋਕ ਵਾਂ ਤੇ ਅਸੀਂ ਮਿਹਨਤ ਮਜ਼ਦੂਰੀ ਕਰਨ ਆਉਂਦੇ ਹਾਂ ਤੇ ਸਾਨੂੰ ਜਗ੍ਹਾ ਦਿੱਤੀ ਜਾਵੇ। ਭਗਵੰਤ ਮਾਨ ਨੇ ਐਲਾਨ ਵੀ ਕੀਤਾ ਸੀ ਮਜ਼ਦੂਰਾਂ ਦੇ ਜਾਂ ਸਾਡੇ ਖਲੋਣ ਵਾਸਤੇ ਜਗ੍ਹਾ ਨਹੀਂ ਹੈਗੀ ਤੇ ਮਜ਼ਦੂਰਾਂ ਨੂੰ ਜਗ੍ਹਾ ਦਿੱਤੀ ਜਾਵੇ।
ਵਾਸਤੇ ਜਗ੍ਹਾ ਨਹੀਂ ਹੈ।
ਅਸੀਂ ਸਰਕਾਰ ਦੇ ਅਗਾੜੀ ਇਹੋ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਵੀ ਮਜ਼ਦੂਰਾਂ ਨੂੰ ਜਗ੍ਹਾ ਦਿੱਤੀ ਜਾਵੇ, ਕੋਈ ਜਗ੍ਹਾ ਨਹੀਂ ਹੈਗੀ ਮਜ਼ਦੂਰਾਂ ਦੀ।
ਅੱਜ ਮਜ਼ਦੂਰ ਦਿਵਸ ਹੈਗਾ, ਸਾਰਾ ਦੇਸ਼ ਮਨਾ ਰਿਹਾ, ਛੁੱਟੀ ਵੀ ਹੈਗੀ ਹੈ। ਹਾਂਜੀ। ਕੀ ਮੰਗ ਰੱਖਣਾ ਚਾਹੁੰਦੇ?
ਅਸੀਂ ਮੰਗ ਇਹੋ ਹੀ ਰੱਖਣਾ ਚਾਹੁੰਦੇ ਸਰਕਾਰ ਦੇ ਅਗਾੜੀ ਵੀ ਸਾਡੇ ਬਣਦੇ ਅਧਿਕਾਰ ਜਿਹੜੇ ਸਾਨੂੰ ਦਿੱਤੇ ਜਾਣ।
ਮੈਂ ਮਕਬੂਲ ਅਹਿਮਦ, ਸਮਾਜ ਸੇਵੀ। ਅੱਜ ਲੇਬਰ ਡੇ 'ਚ ਸਭ ਤੋਂ ਪਹਿਲਾਂ ਸਾਰੇ ਮਜ਼ਦੂਰਾਂ ਨੂੰ ਮੈਂ ਵਧਾਈ ਦਿੰਦਾ ਹਾਂ, ਲੇਕਿਨ ਮੈਨੂੰ ਇੱਕ ਚੀਜ਼ ਦਾ ਬਹੁਤ ਅਫਸੋਸ ਹੈ। ਤੁਸੀਂ ਦੇਖੋ, ਜਦੋਂ ਵੋਟਾਂ ਹੁੰਦੀਆਂ, ਇਹ ਮਜ਼ਦੂਰ ਹੀ ਲਾਈਨਾਂ 'ਚ ਲੱਗੇ ਹੁੰਦੇ ਨੇ, ਇਹਨਾਂ ਨੂੰ ਕੋਈ ਫਾਇਦਾ ਅੱਜ ਤੱਕ ਕੋਈ ਹੋਇਆ ਨਹੀਂ ਹੈ। ਇਹ ਮੁੱਢਲੀ ਸਹੂਲਤਾਂ ਤੋਂ ਵਾਂਝੇ ਨੇ। ਕਾਦੀਆਂ ਜਾਓ, ਕਮੇਟੀ ਘਰ ਦੇ ਬਾਹਰ ਦੇਖੋ, ਇੰਨੀਆਂ ਲਾਈਨਾਂ ਲੱਗੀਆਂ ਹੁੰਦੀਆਂ। ਉਹ ਆਉਂਦੇ ਨੇ ਸਵੇਰੇ ਕਿ ਕੋਈ ਕੰਮ ਸਾਨੂੰ ਦੇਗਾ ਤਾਂ ਅਸੀਂ ਜਾਵਾਂਗੇ। ਉਹਨਾਂ ਦੇ ਬੈਠਣ ਵਾਸਤੇ ਉੱਥੇ ਕੋਈ ਪ੍ਰਬੰਧ ਨਹੀਂ ਹੈ, ਕੋਈ ਸ਼ੈੱਡ ਹੈ ਨਹੀਂ, ਕੋਈ ਟਾਇਲਟ ਬਾਥਰੂਮ ਨਹੀਂ, ਕੋਈ ਪਾਣੀ ਪੀਣ ਦਾ ਪ੍ਰਬੰਧ ਨਹੀਂ। ਤੇ ਮਤਲਬ ਇਹ ਕਿੱਦਾਂ ਦੇ ਸਾਡੇ ਨੇਤਾ ਨੇ, ਜਿਹੜੇ ਇਹਨਾਂ ਦੀ ਵੋਟਾਂ ਦੇ, ਇਹਨਾਂ ਦੇ ਸਿਰ ਤੇ ਐਮਐਲਏ ਬਣਦੇ ਨੇ, ਮੰਤਰੀ ਬਣਦੇ ਨੇ, ਤੇ ਉਹਨਾਂ ਨੂੰ ਇਹ ਮਤਲਬ ਮੁੱਢਲੀ ਸਹੂਲਤਾਂ ਹੀ ਨਹੀਂ ਦਿੰਦੇ। ਤੇ ਮੇਰੀ ਪੰਜਾਬ ਸਰਕਾਰ ਤੋਂ ਅਪੀਲ ਹੈ, ਤੁਹਾਡੀ ਜਿਹੜੀ ਸਰਕਾਰ ਬਣਦੀ ਹੈ, ਇਹਨਾਂ ਮਜ਼ਦੂਰਾਂ, ਇਹਨਾਂ ਜਿਹੜੇ ਆਮ ਨਾਗਰਿਕ ਹੈ, ਉਹਨਾਂ ਦੀ ਵੋਟਾਂ ਨਾਲ ਬਣਦੀ ਹੈ। ਘੱਟੋ ਘੱਟ ਤੁਸੀਂ ਆਮ ਨਾਗਰਿਕਾਂ ਨਾਲ ਨਹੀਂ ਤੇ ਘੱਟੋ ਘੱਟ ਮਜ਼ਦੂਰਾਂ ਦਾ ਤਾਂ ਖਿਆਲ ਰੱਖੋ, ਉਹਨਾਂ ਵਾਸਤੇ ਜਿਹੜੇ ਮੁੱਢਲੀ ਸਹੂਲਤਾਂ ਉਹ ਤੇ ਪ੍ਰਦਾਨ ਕਰੋ।